Good evening. Please message ਕਰਿਆ ਜੇ, ਆਵਾਜ਼ ਔਰ ਸਭ ਕੁਝ ਸਹੀ ਚੱਲ ਰਿਹਾ ਹੈ। ਪਲੀਜ਼ ਮੈਸੇਜ ਕਰਿਆ ਜੇ, ਆਵਾਜ਼ ਔਰ ਵੀਡੀਓ ਸਭ ਕੁਝ ਸਹੀ ਚੱਲ ਰਿਹਾ ਹੈ। ਹਾਂਜੀ, ਮੈਸੇਜ ਕਰਿਆ ਜੇ, ਆਵਾਜ਼ ਔਰ ਵੀਡੀਓ ਸਭ ਕੁਝ ਸਹੀ ਚੱਲ ਰਿਹਾ ਹੈ। ਲਾਡੀ ਮਾਸਟਰ। ਹਾਂਜੀ ਸਰ, ਮੈਸੇਜ ਕਰਿਆ ਜੇ, ਆਵਾਜ਼ ਔਰ ਵੀਡੀਓ ਸਭ ਕੁਝ ਸਹੀ ਚੱਲ ਰਿਹਾ ਹੈ। ਓਕੇ ਹੈ ਜੀ। ਹਾਂਜੀ ਰਿੰਕੂ, ਇੱਕ ਵਾਰੀ ਮੈਸੇਜ ਗਰੁੱਪ 'ਚ ਕਰ ਦਿਓ ਤੁਸੀਂ।
ਹਾਂਜੀ ਸਰ। ਜਸਵਿੰਦਰ ਸਰ, ਠੀਕ ਹੋ? Okay, okay Rinku. ਤੁਸੀਂ ਆਪ ਹੀ ਦੇਖ ਲਓ ਹੁਣ ਕਿੰਨੇ ਕੁ ਐਕਟਿਵ ਹੈਗੇ ਨੇ। ਕੋਈ ਵੀ ਕੰਮ ਕੀਤਾ ਜਾਂਦਾ ਜਾਂ ਗਰੁੱਪ 'ਚ ਮੈਸੇਜ ਪਾਇਆ ਜਾਂਦਾ, ਚੁੱਪ ਕਰ ਜਾਂਦੇ ਨੇ ਗਰੁੱਪ 'ਚ ਤਾਂ। ਇਵੇਂ ਕੰਮ ਨਹੀਂ ਚੱਲਣਾ, ਸਾਰੇ ਜਣੇ ਸਮਝੋ ਇਸ ਗੱਲ ਨੂੰ। ਜਿੰਨਾ ਚਿਰ ਇਸ ਗੱਲ ਨੂੰ ਸਾਰੇ ਸਮਝਦੇ ਨਹੀਂ, ਓਨਾ ਚਿਰ ਕੋਈ ਮਸਲਾ ਹੱਲ ਨਹੀਂ ਹੋਣਾ। ਸੋਨੂ ਕੰਬੋਜ।
ਚਲੋ ਕਰਦੇ ਹਾਂ ਸਟਾਰਟ। ਆਪਾਂ ਨੂੰ ਪਤਾ ਹੈ, ਪਹਿਲਾਂ ਜਦੋਂ ਪ੍ਰੋਟੈਸਟ ਆਪਾਂ ਕੀਤਾ ਸੀ, ਜੋ ਫਾਜ਼ਿਲਕਾ ਕੀਤਾ ਫਲਾਈਓਵਰ ਜਾਮ, ਉਸ ਤੋਂ ਬਾਅਦ ਆਪਾਂ ਨੂੰ ਮੀਟਿੰਗ ਦਾ ਲਾਰਾ ਲਾਇਆ ਸੀ, ਕਿਉਂਕਿ ਜਦੋਂ ਮੀਟਿੰਗ ਦਾ ਲਾਰਾ ਲਾਇਆ ਸੀ ਫਾਜ਼ਿਲਕਾ ਦੇ ਵਿਧਾਇਕ ਨੇ, ਆਪਣੀ ਨਾ ਤਾਂ ਮੀਟਿੰਗ ਹੋਈ ਤੇ ਨਾ ਉਸ ਤੋਂ ਬਾਅਦ ਉਹਨਾਂ ਨੇ ਕੋਈ ਗੱਲਬਾਤ ਸੁਣੀ। ਉਸ ਤੋਂ ਬਾਅਦ ਜਲਾਲਾਬਾਦ ਦੇ ਵਿਧਾਇਕ, ਉਹਨਾਂ ਨੇ ਕਿਹਾ ਸੀ ਤੁਹਾਡੀ ਮੀਟਿੰਗ ਕਰਾਉਣ, ਪਰ ਉਹਨਾਂ ਨੇ ਵੀ ਕੋਈ ਮਸਲਾ ਹੱਲ ਨਹੀਂ ਕੀਤਾ। ਇਹ ਆਪਾਂ ਨੂੰ ਪਤਾ ਹੈ ਕਿੰਨੀ ਕੁ ਸਰਕਾਰ ਐਕਟਿਵ ਹੈਗੀ ਹੈ ਤੇ ਕਿੰਨਾ ਕੁ ਕੁਝ ਪਤਾ, ਆਪਾਂ ਨੂੰ ਸਭ ਨੂੰ ਪਤਾ ਹੈ। ਇਸ ਕਰਕੇ ਨਾ ਇਸ ਗੱਲ ਨੂੰ ਸਾਰੇ ਜਣੇ ਸਮਝੋ, ਜੋ ਉੱਧਰ ਪਿੱਛੇ ਜਿੰਨੇ ਵੀ ਧਰਨੇ ਲੱਗੇ ਨੇ, ਆਪਾਂ ਨੂੰ ਪਤਾ ਗਿਣਤੀ ਕਿੰਨੀ ਕੁ। ਜਿੰਨਾ ਚਿਰ ਆਪਾਂ ਘਰਾਂ 'ਚੋਂ ਬਾਹਰ ਨਹੀਂ ਨਿਕਲਦੇ, ਓਨਾ ਚਿਰ ਕੋਈ ਮਸਲਾ ਹੱਲ ਨਹੀਂ ਹੋਣਾ। ਇਸ ਕਰਕੇ ਸਾਰੇ ਜਣੇ ਇਸ ਗੱਲ ਨੂੰ ਸਮਝੋ, ਜਿੰਨਾ ਚਿਰ ਆਪਾਂ ਇਸ ਗੱਲ ਨੂੰ ਸਮਝਦੇ ਨਹੀਂ, ਓਨਾ ਚਿਰ ਕੋਈ ਵੀ ਮਸਲਾ ਹੱਲ ਨਹੀਂ ਹੋਣਾ। ਇਸ ਕਰਕੇ ਨਾ ਸਾਰੇ ਜਣੇ PSTETਯੂਨੀਅਨ ਦੀ ਸਪੋਰਟ ਕਰੋ ਔਰ ਵੱਧ ਤੋਂ ਵੱਧ ਕਰੋ। ਜੇ ਘਰਾਂ 'ਚ ਬੈਠੇ ਰਹੇ ਤੇ ਆਪਾਂ ਨੂੰ ਪਤਾ ਹੈ PSTET ਦਾ ਪੇਪਰ ਨਹੀਂ ਹੋਣਾ। ਜਦੋਂ ਸਰਕਾਰ ਸੱਤਾ ਵਿੱਚ ਆਈ ਸੀ, ਉਦੋਂ ਇੱਕੋ ਗੱਲ ਹੀ ਕਹਿੰਦੇ ਸੀ, ਆਮ ਸਰਕਾਰ ਏ। ਆਪਾਂ ਨੂੰ ਪਤਾ ਹੈ ਆਮ ਏ ਕਿ ਕਿਹੜੀ ਸਰਕਾਰ ਏ। ਆਮ ਨਹੀਂ ਹੈਗੀ ਇਹ ਸਰਕਾਰ, ਹੁਣ ਖਾਸ ਬਣੀ ਪਈ ਏ। ਇਸ ਕਰਕੇ ਨਾ ਸਾਰਿਆਂ ਜਣਿਆਂ ਨੂੰ ਅਪੀਲ ਹੈ PSTETਯੂਨੀਅਨ ਵੱਲੋਂ ਔਰ ਕਮੇਟੀ ਮੈਂਬਰਾਂ ਵੱਲੋਂ ਵੀ ਘਰਾਂ 'ਚੋਂ ਬਾਹਰ ਨਿਕਲੋ। ਜਿੰਨਾ ਚਿਰ ਤੁਸੀਂ ਘਰਾਂ 'ਚੋਂ ਬਾਹਰ ਨਹੀਂ ਨਿਕਲਦੇ, ਓਨਾ ਚਿਰ ਆਪਾਂ ਨੂੰ ਪਤਾ ਕੋਈ ਵੀ ਮਸਲਾ ਹੱਲ ਨਹੀਂ ਹੋਣਾ, ਕਿਉਂਕਿ ਸਰਕਾਰ ਤੇ ਜਿੰਨਾ ਚਿਰ ਦਬਾਅ ਆਪਾਂ ਨਹੀਂ ਪਾਉਂਦੇ, ਓਨਾ ਚਿਰ ਸਰਕਾਰ ਨੇ ਵੀ PSTET ਦਾ ਪੇਪਰ ਨਹੀਂ ਲੈਣਾ। ਇਸ ਕਰਕੇ ਜੋ 2 ਤਰੀਕ ਨੂੰ ਜਲੰਧਰ ਧਰਨਾ ਰੱਖਿਆ ਗਿਆ ਹੈ, ਉਸ ਵਿੱਚ ਸਾਰੇ ਵੱਧ ਤੋਂ ਵੱਧ ਪਹੁੰਚੋ ਔਰ ਆਸ-ਪਾਸ ਦੇ ਜਿਹੜੇ ਵੀ ਲਿੰਕ 'ਚ ਆਪਣੇ ਹੈਗੇ ਨੇ, ਉਹਨਾਂ ਨੂੰ ਵੱਧ ਤੋਂ ਵੱਧ ਐਕਟਿਵ ਕਰੋ। ਜਿੰਨਾ ਚਿਰ ਆਪਾਂ ਪੂਰਾ ਇਕੱਠ ਨਹੀਂ ਦਿਖਾਉਂਦੇ, ਓਨਾ ਚਿਰ ਕੋਈ ਵੀ ਮਸਲਾ ਹੱਲ ਨਹੀਂ ਹੋਣਾ। ਜਦੋਂ ਵੀ ਸਰਕਾਰ ਇਹ ਸੱਤਾ ਵਿੱਚ ਆਈ ਸੀ, ਸਰਕਾਰ ਇਹ ਕਹਿੰਦੀ ਸੀ ਨਾ ਕੋਈ ਧਰਨਾ ਲੱਗੇਗਾ, ਨਾ ਕੁਝ ਹੋਏਗਾ। ਇਹ ਆਪਾਂ ਨੂੰ ਪਤਾ ਹੈ ਐਜੂਕੇਸ਼ਨ ਕਿਵੇਂ ਦਾ ਸਿਸਟਮ ਚੱਲ ਰਿਹਾ ਹੈ ਔਰ ਹੈਲਥ ਦਾ ਕਿਵੇਂ ਚੱਲ ਰਿਹਾ ਹੈ। ਜੇ ਹੈਲਥ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਡਾਕਟਰ ਨਹੀਂ ਮਿਲਦੇ ਜਾਂ ਕੋਈ ਦਵਾਈ ਨਹੀਂ ਮਿਲਦੀ। ਜੇਕਰ ਐਜੂਕੇਸ਼ਨ ਦੀ ਗੱਲ ਕੀਤੀ ਜਾਵੇ, ਐਜੂਕੇਸ਼ਨ 'ਚ ਵੀ ਆਪਾਂ ਨੂੰ ਪਤਾ ਹੈ ਪਿਛਲੇ ਜਿੰਨੇ ਸਰਕਾਰਾਂ, ਉਸ ਨਾਲ ਜ਼ਿਆਦਾ ਹੀ ਧਰਨੇ ਲਾਉਣੇ ਪਏ। ਇਸ ਕਰਕੇ ਸਰਕਾਰ ਐਕਟਿਵ ਨਹੀਂ ਹੈਗੀ। ਜੇਕਰ ਟੈਟ ਦਾ ਪੇਪਰ ਕਰਵਾਉਣਾ ਹੈ ਤਾਂ ਆਪਾਂ ਨੂੰ ਸਾਰਿਆਂ ਨੂੰ ਇੱਕ ਮੰਚ ਤੇ ਇਕੱਠਾ ਹੋਣਾ ਪੈਣਾ ਔਰ ਗਰਾਊਂਡ ਲੈਵਲ ਤੇ ਆਉਣਾ ਪੈਣਾ। ਜਿੰਨਾ ਚਿਰ ਆਪਾਂ ਗਰਾਊਂਡ ਲੈਵਲ ਤੇ ਨਹੀਂ ਆਉਂਦੇ, ਓਨਾ ਚਿਰ ਕੋਈ ਵੀ ਮਸਲਾ ਹੱਲ ਨਹੀਂ ਹੋਣਾ। ਪਿੱਛੇ ਸਮਾਂ ਆਪਾਂ ਨੂੰ ਪਤਾ ਬਹੁਤ ਬੀਤ ਚੁੱਕਿਆ ਹੈ।
ਔਰ ਪਿਛਲੇ ਸਮੇਂ ਨੂੰ ਧਿਆਨ ਵਿੱਚ ਆਪਾਂ ਰੱਖਦੇ ਹੋਏ ਔਰ ਸਾਰੇ ਜਣੇ PSTETਯੂਨੀਅਨ ਔਰ ਕਮੇਟੀ ਮੈਂਬਰਾਂ ਦਾ ਆਪਾਂ ਸਾਰੇ ਜਣੇ ਸਾਥ ਦੇਈਏ। ਕਮੇਟੀ ਮੈਂਬਰ ਵੀ ਆਪਣੇ ਸਾਰਿਆਂ ਦੇ ਸਾਥ ਨਾਲ ਹੀ ਹੈ ਔਰ ਆਪਾਂ ਨੂੰ ਵੀ ਪਤਾ ਹੈ, ਜਿੰਨਾ ਚਿਰ ਆਪਾਂ ਉਹਨਾਂ ਦਾ ਸਾਥ ਨਹੀਂ ਦਿੰਦੇ, ਓਨਾ ਚਿਰ ਕੋਈ ਵੀ ਮਸਲਾ ਹੱਲ ਨਹੀਂ ਹੋਣਾ। ਇਸ ਕਰਕੇ ਜੋ 2 ਤਰੀਕ ਨੂੰ ਜਲੰਧਰ ਧਰਨਾ ਰੱਖਿਆ ਗਿਆ, ਉਸ ਧਰਨੇ ਵਿੱਚ ਸਾਰੇ ਜਣੇ ਵੱਧ ਤੋਂ ਵੱਧ ਪਹੁੰਚੋ, ਜੋ ਕਿ ਉੱਥੋਂ ਦੇ ਜੋ ਐਕਸ਼ਨ ਹੈ, ਗੁਪਤ ਐਕਸ਼ਨ ਕੀਤਾ ਜਾਏਗਾ, ਕਿਉਂਕਿ ਤੁਹਾਨੂੰ ਕੁਝ ਹੁਣ ਹੋਰ ਦੇਖਣ ਨੂੰ ਮਿਲੇਗਾ। ਇਸ ਕਰਕੇ ਉਸ ਧਰਨੇ ਵਿੱਚ ਆਪਾਂ ਸਾਰਿਆਂ ਨੇ ਵੱਧ ਤੋਂ ਵੱਧ ਇਕੱਠ ਦਿਖਾਉਣਾ ਹੈ ਤੇ ਉਸ ਦਿਨ ਆਪਾਂ ਟੈਟ ਦਾ ਨੋਟੀਫਿਕੇਸ਼ਨ ਕਢਵਾਉਣਾ ਹੈ, ਕਿਉਂਕਿ ਸਰਕਾਰ ਵੀ ਆਪਾਂ ਨੂੰ ਪਤਾ ਹੈਗੀ ਹੈ ਕਿੰਨੀ ਕੁ ਐਕਟਿਵ ਹੈਗੀ ਹੈ। ਸਰਕਾਰ ਨੇ ਜਿੰਨਾ ਚਿਰ ਆਪਾਂ ਪੂਰਾ ਦਬਾਅ ਨਹੀਂ ਪਾਉਂਦੇ, ਓਨਾ ਚਿਰ ਆਪਾਂ ਨੂੰ ਪਤਾ PSTET ਦਾ ਪੇਪਰ ਨਹੀਂ ਹੋਣਾ। ਪਿੱਛੇ ਸਮਾਂ ਜਿਹੜਾ ਲੰਘ ਗਿਆ, ਉਸ ਸਮੇਂ ਨੂੰ ਧਿਆਨ ਵਿੱਚ ਰੱਖਦੇ ਹੋਏ ਨਾ ਹੁਣ ਵੀ ਆਪਾਂ ਇਸ ਸਮੇਂ ਨੂੰ ਸੰਭਾਲ ਲਈਏ ਤੇ PSTET ਦਾ ਪੇਪਰ ਹੋ ਜਾਏਗਾ। ਜੇਕਰ ਜਿਵੇਂ ਪਿੱਛੇ ਸਮਾਂ ਲੰਘ ਗਿਆ, ਇਸ ਤਰ੍ਹਾਂ ਹੁਣ ਵੀ ਆਪਾਂ ਚੁੱਪ ਕਰਕੇ ਬੈਠੇ ਰਹੇ ਤਾਂ PSTET ਦਾ ਪੇਪਰ ਤੁਸੀਂ ਭੁੱਲ ਜਾਇਆ ਵੀ ਹੁਣ ਹੋ ਜਾਏਗਾ। ਫਿਰ ਇਹ 25 'ਚ ਜਾ ਕੇ ਗੱਲ ਪੈਣੀ, 25 'ਚ ਹੋਵੇ ਕਿ 26 'ਚ ਹੋਵੇ। ਇਸ ਕਰਕੇ ਕਮੇਟੀ ਮੈਂਬਰਾਂ ਵੱਲੋਂ ਔਰ PSTETਯੂਨੀਅਨ ਵੱਲੋਂ ਤੁਹਾਨੂੰ ਵਾਰ-ਵਾਰ ਅਪੀਲ ਕੀਤੀ ਜਾਂਦੀ, ਬੇਨਤੀ ਕੀਤੀ ਜਾਂਦੀ ਹੈ ਵੀ ਘਰਾਂ 'ਚੋਂ ਬਾਹਰ ਨਿਕਲੋ ਔਰ ਗਰਾਊਂਡ ਲੈਵਲ ਤੇ ਆਓ। ਇਸ ਗੱਲ ਤੇ ਕੋਈ ਵੀ ਧਿਆਨ ਨਹੀਂ ਦੇ ਰਿਹਾ। ਜਿੰਨਾ ਚਿਰ ਆਪਾਂ ਗਰਾਊਂਡ ਲੈਵਲ ਤੇ ਨਹੀਂ ਆਉਂਦੇ, ਓਨਾ ਚਿਰ PSTET ਦਾ ਪੇਪਰ ਤੁਸੀਂ ਭੁੱਲ ਜਾਓ। ਬਾਕੀ ਜੋ ਵੀ ਪਿੱਛੇ ਅਫਵਾਹਾਂ ਚੱਲ ਰਹੀ ਹੈ, PSTET ਦਾ ਪੇਪਰ ਉਦੋਂ ਇੰਨੀ ਤਰੀਕ ਨੂੰ ਹੋ ਰਿਹਾ, ਇੰਨੀ ਤਰੀਕ ਨੂੰ। ਬਾਕੀ ਜੋ ਵੀ ਸਾਡੇ ਆਪ ਦੇ ਸੋਰਸਾਂ ਜਿੰਨਾ ਕੁ ਸਾਨੂੰ ਪਤਾ ਲੱਗਿਆ, ਅਜੇ PSTET ਦੀ ਕੋਈ ਵੀ ਸੰਭਾਵਨਾ ਨਹੀਂ ਹੈ, ਜੋ ਕਿ ਬੋਰਡ ਵਿੱਚ ਅਜੇ ਕੋਈ ਵੀ ਸੰਭਾਵਨਾ ਨਹੀਂ। ਇਸ ਕਰਕੇ ਨਾ ਜੇਕਰ ਆਪਾਂ PSTET ਦਾ ਪੇਪਰ ਕਰਵਾਉਣਾ ਹੈ ਤੇ ਆਪਾਂ ਨੂੰ ਗਰਾਊਂਡ ਲੈਵਲ ਤੇ ਆਉਣਾ ਪੈਣਾ ਹੈ ਤੇ ਆਪਾਂ ਨੂੰ ਵੱਧ ਤੋਂ ਵੱਧ ਇਕੱਠ ਦਿਖਾਉਣਾ ਪੈਣਾ ਹੈ। ਜਿੰਨਾ ਚਿਰ ਆਪਾਂ ਇਕੱਠ ਨਹੀਂ ਦਿਖਾਉਂਦੇ, ਓਨਾ ਚਿਰ PSTET ਦਾ ਅਜੇ ਤੱਕ ਕੋਈ ਸੰਭਾਵਨਾ ਨਹੀਂ। ਜੋ ਅੰਦਰ ਦੇ ਸਾਨੂੰ ਸੋਰਸਾਂ ਤੋਂ ਪਤਾ ਲੱਗਿਆ ਹੈ, ਅਜੇ ਤੱਕ PSTET ਦੀ ਕੋਈ ਸੰਭਾਵਨਾ ਨਹੀਂ। ਬਾਕੀ ਇਹ ਤੁਸੀਂ ਦੇਖ ਲਓ ਅੱਗੇ ਦਾ ਕੀ ਕਰਨਾ ਹੈ, PSTET ਦਾ ਪੇਪਰ ਕਰਵਾਉਣਾ ਹੈ ਕਿ ਘਰਾਂ 'ਚ ਬੈਠਣਾ ਹੈ ਕਿ ਤਿਆਰੀ ਕਰਨੀ ਹੈ, ਕਿਉਂਕਿ ਤਿਆਰੀ ਕਰਦੇ ਨੂੰ ਵੀ ਟਾਈਮ ਬਹੁਤ ਹੋ ਗਿਆ ਹੈ। ਇਸ ਕਰਕੇ ਨਾ ਹੁਣ ਆਪਾਂ ਨੂੰ ਸਾਰਿਆਂ ਨੂੰ ਗਰਾਊਂਡ ਲੈਵਲ ਤੇ ਆਉਣਾ ਪੈਣਾ ਹੈ ਤੇ ਵੱਡਾ ਇਕੱਠ ਕਰਨਾ ਪੈਣਾ ਹੈ ਤੇ ਜਿਹੜਾ 2 ਤਰੀਕ ਨੂੰ ਰੱਖਿਆ ਧਰਨਾ, ਉਸ ਵਿੱਚ ਗੁਪਤ ਐਕਸ਼ਨ ਕੀਤਾ ਜਾਵੇਗਾ ਔਰ ਜੋ ਵੀ ਉਸ ਦਿਨ PSTET ਦਾ ਨੋਟੀਫਿਕੇਸ਼ਨ ਕਢਾ ਕੇ ਫੇਰ ਹੀ ਉੱਥੋਂ ਉੱਠਿਆ ਜਾਵੇਗਾ, ਨਹੀਂ ਤਾਂ ਓਨਾ ਚਿਰ ਉੱਥੇ ਹੀ ਰਹਿਣਾ ਹੈ। ਇਸ ਕਰਕੇ ਹੁਣ ਤੁਸੀਂ ਸਾਰੇ ਜਣੇ ਵੱਧ ਤੋਂ ਵੱਧ PSTETਯੂਨੀਅਨ ਦਾ ਸਾਥ ਦਿਓ ਔਰ ਆਪਾਂ PSTET ਦਾ ਪੇਪਰ ਕਰਵਾ ਸਕੀਏ।
ਆਪਾਂ ਨੂੰ ਵੀ ਪਤਾ ਹੈ, ਸਰਕਾਰ ਤੇ ਜਿੰਨਾ ਚਿਰ ਆਪਾਂ ਦਬਾਅ ਨਹੀਂ ਪਾਉਂਦੇ ਔਰ ਜਿੰਨਾ ਚਿਰ ਆਪਾਂ ਸਰਕਾਰ ਤੇ ਪੂਰਾ ਇਕੱਠ ਨਹੀਂ ਦਿਖਾਉਂਦੇ, ਓਨਾ ਚਿਰ PSTET ਦੀ ਕੋਈ ਸੰਭਾਵਨਾ ਨਹੀਂ। ਪਿੱਛੇ ਵੀ ਜਿੰਨੇ PSTET ਦੇ ਪੇਪਰ ਹੋਏ ਨੇ ਔਰ ਇਕੱਠ ਨਾਲ ਹੀ ਹੋਏ ਨੇ ਔਰ PSTET ਦੀ ਯੂਨੀਅਨ ਨਾਲ ਹੀ ਹੋਏ ਨੇ। ਇਹ ਸੋਚੋਗੇ ਕੋਈ ਗੱਲ ਨਹੀਂ, PSTET ਦਾ ਪੇਪਰ ਤਾਂ ਹੋ ਹੀ ਜਾਣਾ, ਕੋਈ ਗੱਲ ਨਹੀਂ, ਅੱਜ ਨਹੀਂ ਤਾਂ ਕੱਲ੍ਹ ਹੋ ਜਾਣਾ ਹੈ। ਇਸ ਗੱਲ ਤੇ ਤੁਸੀਂ ਅੱਗੇ ਵੀ ਸਮਾਂ ਬਹੁਤ ਬੀਤ ਚੁੱਕਿਆ ਹੈ ਔਰ ਹੁਣ ਧਿਆਨ ਵਿੱਚ ਰੱਖਦੇ ਹੋਏ ਇਸ ਸਮੇਂ ਨੂੰ ਸੰਭਾਲ ਲਓ। ਜੇਕਰ ਆਪਾਂ ਸਮਾਂ ਸੰਭਾਲ ਲਿਆ ਤਾਂ PSTET ਦਾ ਪੇਪਰ ਆਪਾਂ ਕਰਵਾ ਸਕਾਂਗੇ। ਜੇਕਰ ਆਪਾਂ ਸਮੇਂ ਨੂੰ ਧਿਆਨ ਵਿੱਚ ਨਹੀਂ ਰੱਖਦੇ ਤਾਂ ਪਿੱਛੇ ਜਿਵੇਂ ਸਮਾਂ ਲੰਘ ਗਿਆ ਤੇ ਅੱਗੇ ਦਾ ਇਹ ਵੀ ਲੰਘ ਜਾਣਾ, ਇਹ ਨਹੀਂ ਪਤਾ PSTET ਦਾ ਪੇਪਰ ਫਿਰ ਕਦੋਂ ਹੋਣਾ ਹੈ। ਇਹ ਹੁਣ ਤੁਹਾਡੇ ਇਕੱਠ ਨੇ ਹੀ ਦੱਸਣਾ PSTET ਦਾ ਆਪਾਂ ਪੇਪਰ ਕਰਵਾ ਸਕਦੇ ਹਾਂ ਕਿ ਨਹੀਂ ਕਰਵਾ ਸਕਦੇ। ਬਾਕੀ ਜਿੰਨੇ ਵੀ ਆਪਣੇ ਆਸ-ਪਾਸ ਦੇ ਸਾਥੀ ਨੇ, ਜਿਹੜੇ ਆਪਣੇ ਲਿੰਕ 'ਚ, ਉਹਨਾਂ ਨੂੰ ਐਕਟਿਵ ਕਰੋ ਔਰ PSTET ਦੀ ਯੂਨੀਅਨ ਔਰ ਕਮੇਟੀ ਮੈਂਬਰਾਂ ਸਾਰਿਆਂ ਨਾਲ ਜੋੜੋ ਔਰ ਇਕੱਠ ਆਪਾਂ ਵੱਧ ਤੋਂ ਵੱਧ ਕਰ ਸਕੀਏ, ਕਿਉਂਕਿ ਜੇਕਰ PSTET ਦਾ ਪੇਪਰ ਕਰਵਾਉਣਾ ਤਾਂ ਆਪਾਂ ਨੂੰ ਵੱਡਾ ਤੋਂ ਵੱਡਾ ਇਕੱਠ ਕਰਨਾ ਪੈਣਾ ਹੈ ਤੇ ਤਾਂ ਹੀ PSTET ਦਾ ਪੇਪਰ ਹੋਣਾ। ਜਿੰਨਾ ਚਿਰ ਸਰਕਾਰ ਤੇ ਪੂਰਾ ਦਬਾਅ ਨਹੀਂ ਪੈਂਦਾ ਤੇ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪੂਰੀ ਨਹੀਂ ਜਾਂਦੀ, ਓਨਾ ਚਿਰ ਮਸਲਾ ਹੱਲ ਇਹ ਨਹੀਂ ਹੋਣਾ PSTET ਦਾ। ਕਿਉਂਕਿ ਕੋਈ ਵੀ ਕਿੱਥੇ ਵੀ ਜੋ ਮੀਟਿੰਗ ਜਾਂ ਕਿਸੇ ਨਾਲ ਕੀਤੀ ਜਾਂਦੀ ਹੈ, ਇੱਕੋ ਗੱਲ ਹੀ ਆਉਂਦੀ ਹੈ, ਤੁਹਾਡਾ ਇਕੱਠ ਨਹੀਂ ਹੈ। ਇਸ ਕਰਕੇ ਆਪਣਾ ਪਹਿਲੇ ਵੀ ਜੋ ਪੇਪਰ ਲੇਟ ਹੋਇਆ, ਇਹ ਆਪਣੇ ਆਪ ਦੇ ਇਕੱਠ ਕਰਕੇ ਹੀ ਨਹੀਂ ਹੋਇਆ, ਕਿਉਂਕਿ ਜੇਕਰ ਪਹਿਲਾਂ ਹੀ ਸਾਰੇ ਜਣੇ ਗਰਾਊਂਡ ਲੈਵਲ ਤੇ ਆ ਜਾਂਦੇ ਔਰ ਇਕੱਠ ਚੰਗਾ ਹੁੰਦਾ ਤਾਂ PSTET ਦਾ ਪੇਪਰ ਆਪਾਂ ਕਰਵਾ ਲੈਣਾ ਸੀ। ਤਾਂ ਹੀ ਪਿੱਛੇ PSTET ਦਾ ਪੇਪਰ ਲੇਟ ਹੋ ਗਿਆ। ਇਸ ਕਰਕੇ ਹੁਣ ਤੁਸੀਂ ਇਸ ਨੂੰ ਜੇਕਰ PSTET ਦਾ ਪੇਪਰ ਕਰਵਾਉਣਾ ਹੈ ਤਾਂ ਤੁਹਾਨੂੰ ਗਰਾਊਂਡ ਲੈਵਲ ਤੇ ਆਉਣਾ ਪੈਣਾ ਹੈ। ਬਾਕੀ ਜਿਹੜਾ 2 ਤਰੀਕ ਨੂੰ ਧਰਨਾ ਰੱਖਿਆ ਹੈ, ਉਸ ਧਰਨੇ ਵਿੱਚ ਸਾਰੇ ਜਣੇ ਵੱਧ ਤੋਂ ਵੱਧ ਪਹੁੰਚੋ ਔਰ ਜੋ ਵੀ ਉੱਥੋਂ ਦਾ ਗੁਪਤ ਐਕਸ਼ਨ ਕੀਤਾ ਜਾਏਗਾ ਔਰ PSTET ਦਾ ਨੋਟੀਫਿਕੇਸ਼ਨ ਕਢਵਾ ਕੇ ਉੱਥੋਂ ਵਾਪਸ ਆਇਆ ਜਾਏਗਾ। ਜੇਕਰ ਤੁਸੀਂ ਹੁਣ ਵੀ ਘਰਾਂ 'ਚ ਚੁੱਪ ਕਰਕੇ ਬੈਠੇ ਰਹੇ ਤਾਂ PSTET ਦਾ ਪੇਪਰ ਫਿਰ ਤੁਸੀਂ ਭੁੱਲ ਜਾਇਆ ਜੀ। ਇਹ ਹੁਣ ਤੁਹਾਡੇ ਤੇ ਹੈ, ਤੁਸੀਂ PSTET ਦਾ ਪੇਪਰ ਕਰਵਾਉਣਾ ਹੈ ਜਾਂ ਨਹੀਂ ਕਰਵਾਉਣਾ। ਤੇ ਜਿਹੜਾ 2 ਤਰੀਕ ਦਾ ਧਰਨਾ ਹੈ ਜਲੰਧਰ, ਕਿਉਂਕਿ ਉਸ ਇਕੱਠ ਨੇ ਹੀ ਦੱਸਣਾ ਹੈ PSTET ਦਾ ਪੇਪਰ ਕਦੋਂ ਹੋਣਾ ਹੈ। ਕਿਉਂਕਿ ਹੁਣ ਉੱਥੇ ਚੋਣਾਂ ਹੈ, ਜੇਕਰ ਆਪਣਾ ਪੂਰਾ ਦਬਾਅ ਔਰ ਇਕੱਠ ਚੰਗਾ ਹੋਇਆ ਤੇ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚ ਜਾਏਗੀ ਤਾਂ PSTET ਦਾ ਆਪਣਾ ਪੇਪਰ ਹੋ ਜਾਏਗਾ। ਜੇਕਰ ਆਪਣਾ ਇਕੱਠ ਚੰਗਾ ਨਾ ਹੋਇਆ ਤਾਂ PSTET ਦਾ ਪੇਪਰ ਅਜੇ ਕੋਈ ਵੀ ਸੰਭਾਵਨਾ ਲੈਣ ਦੇ 'ਚ ਨਹੀਂ ਹੈ, ਤਾਂ PSTET ਦਾ ਪੇਪਰ ਅੱਗੇ ਅਜੇ ਜਾਏਗਾ। ਇਸ ਕਰਕੇ ਅਸੀਂ ਵਾਰ-ਵਾਰ ਅਪੀਲ ਵੀ ਕਰ ਰਹੇ ਹਾਂ ਔਰ ਕਮੇਟੀ ਮੈਂਬਰ ਵਾਰ-ਵਾਰ ਇੱਕੋ ਗੱਲ ਕਰ ਰਹੇ ਨੇ ਵੀ ਸਾਥ ਦਿਓ ਔਰ ਸਾਥ ਤੋਂ ਬਿਨਾਂ ਕੁਝ ਨਹੀਂ ਹੋਣਾ। ਪਰ ਇਸ ਗੱਲ ਨੇ ਗਰੁੱਪ ਵਿੱਚ ਜੇਕਰ ਕੋਈ ਮੈਸੇਜ ਪਾਇਆ ਜਾਂਦਾ ਹੈ ਤਾਂ ਉਸ ਮੈਸੇਜ ਦਾ ਵੀ ਕੋਈ ਜਵਾਬ ਨਹੀਂ ਦਿੰਦਾ ਤੇ ਨਾ ਕੋਈ ਉਸ ਮੈਸੇਜ ਨੂੰ ਸੀਨ ਕਰਕੇ ਸਾਰੇ ਛੱਡ ਦਿੰਦੇ ਨੇ, ਕਿਉਂਕਿ ਸੀਨ ਕਰਨ ਦਾ ਨੁਕਸਾਨ ਆਪਣਾ ਆਪ ਦਾ ਹੀ ਹੈ। ਜੇਕਰ ਆਪਾਂ ਸੀਨ ਕਰਕੇ ਛੱਡਾਂਗੇ, ਨੁਕਸਾਨ ਆਪਣਾ ਆਪ ਦਾ ਹੀ ਹੁੰਦਾ ਪਿਆ, ਕਿਉਂਕਿ ਸਮਾਂ ਪਹਿਲਾਂ ਵੀ ਬਹੁਤ ਬੀਤ ਚੁੱਕਿਆ ਹੈ। ਇਸ ਕਰਕੇ ਨਾ ਜੋ ਮੈਸੇਜ ਪਾਇਆ ਜਾਂਦਾ ਗਰੁੱਪ ਵਿੱਚ, ਉਸ ਮੈਸੇਜ ਦਾ ਜਵਾਬ ਦਿੱਤਾ ਕਰੋ ਔਰ ਜੇਕਰ ਮੈਸੇਜ ਦਾ ਜਵਾਬ ਦਿਓ ਤਾਂ ਹੀ ਆਪਾਂ PSTET ਦਾ ਅੱਗੇ ਪੇਪਰ ਕਰਵਾ ਸਕਾਂਗੇ। ਤੇ ਜਿਨ੍ਹਾਂ ਅਜੇ ਨਾਮ ਨੋਟ ਨਹੀਂ ਕਰਵਾਏ, PSTET committee ਮੈਂਬਰਾਂ ਨੂੰ ਤੁਸੀਂ ਆਪੋ ਆਪਦੇ ਨਾਮ ਨੋਟ ਕਰਵਾ ਦਿਓ, ਜਿਹੜੇ ਕਿ ਉਸ ਦਿਨ ਧਰਨੇ ਤੇ ਉੱਥੇ ਪਹੁੰਚ ਰਹੇ ਨੇ, ਉਹ ਆਪੋ ਆਪਦੇ ਸਾਰੇ ਜਣੇ ਨਾਮ ਨੋਟ ਕਰਵਾ ਦਿਓ ਤੇ ਜੋ ਕਿ ਧਰਨਾ ਆਪਣਾ ਇੱਕ ਚੰਗੇ ਇਕੱਠ ਨਾਲ ਕੀਤਾ ਜਾਵੇ। ਇਹ ਹੁਣ ਤੁਹਾਡੇ ਤੇ ਡਿਪੈਂਡ ਹੈ ਵੀ ਤੁਸੀਂ PSTET ਦਾ ਪੇਪਰ ਕਰਨਾ ਹੈ ਕਿ ਘਰਾਂ 'ਚ ਬੈਠ ਕੇ ਤਿਆਰੀ ਕਰਨੀ ਹੈ, ਇਹ ਹੁਣ ਤੁਹਾਡੇ ਤੇ ਛੱਡਤੀ। ਇਸ ਕਰਕੇ ਕਮੇਟੀ ਮੈਂਬਰ ਔਰ PSTET union ਵੱਲੋਂ ਤੁਹਾਨੂੰ ਵਾਰ-ਵਾਰ ਅਪੀਲ ਕੀਤੀ ਜਾ ਰਹੀ ਹੈ, ਤੁਸੀਂ ਇਸ ਗੱਲ ਵੱਲ ਕੋਈ ਧਿਆਨ ਨਹੀਂ ਦੇ ਰਹੇ, ਕਿਉਂਕਿ ਨੁਕਸਾਨ ਇਸ ਵਿੱਚ ਹੋ ਰਿਹਾ, ਤੁਹਾਡਾ ਹੀ ਹੋ ਰਿਹਾ, ਕਿਉਂਕਿ ਸਮਾਂ ਇਹ ਪਿੱਛੇ ਜਿਵੇਂ ਲੰਘ ਗਿਆ ਹੈ, ਅੱਗੇ ਦਾ ਵੀ ਇਵੇਂ ਲੰਘ ਜਾਣਾ ਹੈ। ਇਸ ਕਰਕੇ ਜਿੰਨਾ ਚਿਰ ਆਪਾਂ ਤਕੜਾ ਇਕੱਠ ਨਹੀਂ ਕਰਦੇ, ਓਨਾ ਚਿਰ ਕੋਈ ਸੰਭਾਵਨਾ ਨਹੀਂ। ਇਸ ਕਰਕੇ ਉਸ ਦਿਨ 2 ਤਰੀਕ ਨੂੰ ਉੱਥੇ ਵੱਧ ਤੋਂ ਵੱਧ ਸਾਥੀ ਪਹੁੰਚੋ ਤੇ ਕਿਉਂਕਿ ਪੇਪਰ ਕਰਵਾਇਆ ਜਾ ਸਕੇ। ਇਹ ਤੁਹਾਡਾ ਇਕੱਠ ਹੀ ਉਦਣ ਦੱਸੇਗਾ ਵੀ PSTET ਦਾ ਪੇਪਰ ਕਦੋਂ ਹੋਣਾ ਹੈ। ਇਸ ਕਰਕੇ ਹੁਣ ਚੋਣਾਂ ਹੈ ਤੇ ਜੇਕਰ ਆਪਾਂ PSTET ਦਾ ਪੇਪਰ ਕਰਵਾਉਣਾ ਹੈ ਤੇ ਕੰਨਾਂ ਤੱਕ ਆਵਾਜ਼ ਉਹਨਾਂ ਦੇ ਸਰਕਾਰ ਦੇ ਪਹੁੰਚਾਉਣੀ ਹੈ, ਤਾਂ ਆਪਾਂ ਨੂੰ ਉਦਣ ਵੱਧ ਤੋਂ ਵੱਧ ਇਕੱਠ ਕਰਨਾ ਪੈਣਾ ਹੈ। ਔਰ ਘਰਾਂ 'ਚ ਬੈਠ ਕੇ ਕੁਛ ਨਹੀਂ ਮਿਲਣਾ। ਪਿੱਛੇ ਵੀ ਬੜਾ ਟਾਈਮ ਹੋ ਗਿਆ ਘਰਾਂ 'ਚ ਬੈਠ ਕੇ, ਔਰ ਗਰਾਊਂਡ ਲੈਵਲ ਤੇ ਸਾਰੇ ਆਓ ਔਰ ਸਭ ਦੇ ਸਾਥ ਨਾਲ ਹੀ PSTET ਦਾ ਪੇਪਰ ਹੋਣਾ ਹੈ। ਤੇ ਜਿਹੜੇ ਪਿੱਛੇ PSTET ਦੇ ਪੇਪਰ ਹੋਏ ਨੇ, PSTET union ਔਰ ਸਭ ਦੇ ਸਾਥ ਨਾਲ ਹੀ ਹੋਏ ਨੇ। ਜੋ ਪਿੱਛੇ ਪੋਸਟਾਂ ਆਈਆਂ ਨੇ, ਉਹ ਵੀ ਆਪਾਂ ਨੂੰ ਪਤਾ PSTET union ਔਰ ਸਾਰਿਆਂ ਦੇ ਸਾਥ ਨਾਲ ਹੀ ਆਈਆਂ ਹੈ। ਇਸ ਕਰਕੇ ਸਾਰਿਆਂ ਨੂੰ ਅਪੀਲ ਹੈ ਔਰ ਕਮੇਟੀ ਮੈਂਬਰਾਂ ਵੱਲੋਂ ਔਰ PSTETਯੂਨੀਅਨ ਵੱਲੋਂ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ, ਇਸ ਧਰਨੇ ਵਿੱਚ ਸਾਰਿਆਂ ਨੇ ਵੱਧ ਤੋਂ ਵੱਧ ਸਾਥ ਦੇਣਾ ਔਰ ਗਰਾਊਂਡ ਲੈਵਲ ਤੇ ਵੱਧ ਤੋਂ ਵੱਧ ਪਹੁੰਚਣਾ ਹੈ। ਜਿੰਨਾ ਚਿਰ ਆਪਾਂ ਸਰਕਾਰ ਨੂੰ ਗਰਾਊਂਡ ਲੈਵਲ ਤੇ ਇਕੱਠ ਨਹੀਂ ਦਿਖਾਉਂਦੇ, ਓਨਾ ਚਿਰ PSTET ਦਾ ਪੇਪਰ ਨਹੀਂ ਹੋਣਾ। ਇਸ ਕਰਕੇ ਜੋ ਵੀ ਕਮੇਟੀ ਮੈਂਬਰਾਂ ਵੱਲੋਂ ਗਰੁੱਪ ਵਿੱਚ ਮੈਸੇਜ ਪਾਇਆ, ਉਹ ਮੈਸੇਜ ਸੀਨ ਕਰਕੇ ਨਾ ਛੱਡਿਆ ਕਰੋ ਔਰ ਉਸ ਮੈਸੇਜ ਦਾ ਜਵਾਬ ਦਿੱਤਾ ਕਰੋ। ਬਾਕੀ ਜੋ 2 ਤਰੀਕ ਨੂੰ ਧਰਨਾ ਹੈ, ਉਸ ਧਰਨੇ ਵਿੱਚ ਦੇਖੋ ਪਤਾ ਲੱਗਦਾ ਕੀ ਬਣਦਾ ਹੈ, ਆਪਣਾ ਇਕੱਠ ਹੁੰਦਾ ਹੈ ਕਿ ਨਹੀਂ ਹੁੰਦਾ ਹੈ। ਇਸ ਕਰਕੇ ਜਿੱਥੋਂ ਤੱਕ ਸਾਨੂੰ ਪਤਾ ਲੱਗਿਆ, ਇਹ ਅੰਦਰ ਦੇ ਸੋਰਸਾਂ ਤੱਕ, ਅਜੇ ਤੱਕ PSTET ਦਾ ਕੋਈ ਸੰਭਾਵਨਾ ਨਹੀਂ ਹੈ। ਇਹ ਹੁਣ ਤੁਸੀਂ ਦੇਖ ਲਓ ਵੀ ਕੀ ਕਰਨਾ ਹੈ, PSTET ਦਾ ਪੇਪਰ ਕਰਵਾਉਣਾ ਹੈ ਕਿ ਘਰਾਂ 'ਚ ਬੈਠਣਾ ਹੈ। ਜੇ ਉਸ ਦਿਨ ਗਰਾਊਂਡ ਲੈਵਲ ਤੇ ਆ ਗਏ ਤਾਂ ਆਪਣਾ ਨੋਟੀਫਿਕੇਸ਼ਨ ਆ ਜਾਏਗਾ, ਤੇ ਨਹੀਂ ਤਾਂ ਫਿਰ ਜਿੱਥੇ ਅੱਗੇ ਸਮਾਂ ਲੰਘ ਗਿਆ ਤਾਂ ਇਹ ਵੀ ਸਮਾਂ ਅੱਗੇ ਲੰਘ ਜਾਣਾ ਹੈ। ਇਸ ਕਰਕੇ ਨਾ PSTETਯੂਨੀਅਨ ਵਾਲੇ ਔਰ ਕਮੇਟੀ ਮੈਂਬਰ ਤੁਹਾਡਾ ਸਭ ਦਾ ਸਾਥ ਮੰਗਦੇ ਨੇ ਔਰ ਸਾਰੇ ਜਣੇ ਉਹਨਾਂ ਦਾ ਸਾਥ ਦਿਓ, ਕਿਉਂਕਿ ਜਿੰਨਾ ਚਿਰ ਆਪਾਂ ਸਰਕਾਰ ਤੇ ਪੂਰਾ ਦਬਾਅ ਨਹੀਂ ਪਾਉਂਦੇ, ਇਹ ਸਰਕਾਰ ਜਿਹੜੀ ਹੈਗੀ ਆਮ ਦੀ ਨਹੀਂ, ਹੁਣ ਖਾਸ ਦੀ ਬਣੀ ਪਈ, ਕਿਉਂਕਿ ਖਾਸ ਦੀ ਬਣ ਚੁੱਕੀ ਹੈ। ਜਦੋਂ ਸੱਤਾ ਵਿੱਚ ਸਰਕਾਰ ਬਣਦੀ ਸੀ ਨਾ, ਉਦੋਂ ਕਹਿੰਦੇ ਸੀ ਕੋਈ ਗੱਲ ਨਹੀਂ, ਆਮ ਤੁਹਾਡੇ ਜਦੋਂ ਵੀ ਕੋਈ ਐਜੂਕੇਸ਼ਨ ਦਾ ਕੰਮ ਅਸੀਂ ਪਹਿਲੇ ਨੰਬਰ ਤੇ ਕਰਾਂਗੇ। ਔਰ ਆਪਾਂ ਨੂੰ ਵੀ ਪਤਾ ਹੈ ਹੁਣ ਐਜੂਕੇਸ਼ਨ ਦਾ ਕੰਮ ਪਹਿਲੇ ਨੰਬਰ ਤੇ ਹੋ ਰਿਹਾ ਹੈ, ਕਿਵੇਂ ਹੋ ਰਿਹਾ ਹੈ, ਕਿਉਂਕਿ ਜੋ ਕਿ ਪਿੱਛੇ ਧਰਨੇ ਇਸ ਨਾਲ ਘੱਟ, ਪਰ ਹੁਣ ਜੋ ਧਰਨਿਆਂ ਦਾ ਐਜੂਕੇਸ਼ਨ ਤੇ ਧਰਨੇ ਲੱਗ ਰਿਹਾ, ਸਾਰਿਆਂ ਤੋਂ ਵੱਧ ਲੱਗ ਰਿਹਾ ਇਹਨਾਂ ਦੇ ਆਮ ਆਦਮੀ ਦੀ ਸਰਕਾਰ। ਇਸ ਕਰਕੇ ਇਹਨਾਂ ਪਹਿਲਾਂ ਕਿ ਹੈਲਥ ਦਾ ਕੰਮ ਔਰ ਐਜੂਕੇਸ਼ਨ ਦਾ ਕੰਮ ਪਹਿਲ ਦੇ ਆਧਾਰ ਤੇ ਕੀਤਾ ਜਾਏ। ਇਸ ਕਰਕੇ ਨਾ ਸਾਰੇ ਜਣੇ ਤੁਸੀਂ PSTETਯੂਨੀਅਨ ਦੀ ਸਪੋਰਟ ਕਰੋ ਤੇ ਜੋ ਕਿ PSTET ਦਾ ਪੇਪਰ ਕਰਵਾਇਆ ਜਾ ਸਕੇ। ਜੇਕਰ ਘਰਾਂ 'ਚ ਚੁੱਪ ਕਰਕੇ ਬੈਠੇ ਰਹੇ ਤਾਂ ਫਿਰ PSTET ਤੁਸੀਂ ਭੁੱਲ ਜਾਓ ਵੀ ਕਦੋਂ ਹੋਣਾ ਹੈ। ਇਸ ਕਰਕੇ ਜੋ 2 ਤਰੀਕ ਨੂੰ ਧਰਨਾ ਹੈ, ਉਸ ਧਰਨੇ ਵਿੱਚ ਸਾਰਿਆਂ ਨੇ ਵੱਧ ਤੋਂ ਵੱਧ ਪਹੁੰਚਣਾ ਹੈ। ਔਰ ਪਿੱਛੇ ਜਿੰਨੇ ਵੀ ਧਰਨੇ ਲੱਗੇ ਨੇ ਜਾਂ ਫਾਜ਼ਿਲਕਾ ਲੱਗਾ ਹੈ, ਉਹ ਧਰਨਿਆਂ ਵਿੱਚ ਆਪਾਂ ਨੂੰ ਲਾਰਿਆਂ ਤੋਂ ਇਲਾਵਾ ਹੋਰ ਕੁਝ ਨਹੀਂ ਮਿਲਿਆ, ਕਿਉਂਕਿ ਧਰਨਾ ਸਿਰਫ ਇੱਕ ਚੁਕਾਣ ਪਿੱਛੇ ਆਪਾਂ ਨੂੰ ਕਹਿ ਦਿੰਦੇ ਸੀ ਤੁਹਾਡੀ ਮੀਟਿੰਗ ਕਰਾਈ ਜਾਏਗੀ। ਬਸ ਉਹ ਇੱਕ ਲਾਰਾ ਹੀ ਹੁੰਦਾ ਸੀ ਵੀ ਇਹ ਧਰਨਾ ਇੱਥੋਂ ਚੱਕਿਆ ਜਾਏ ਤੇ ਅਸੀਂ ਇਸ ਤੋਂ ਬਾਅਦ ਇਹਨਾਂ ਦੀ ਗੱਲ ਨਹੀਂ ਸੁਣਨੀ, ਕਿਉਂਕਿ ਆਪਾਂ ਨੂੰ ਪਤਾ ਹੈ ਧਰਨੇ ਤੋਂ ਬਾਅਦ, ਉਸ ਤੋਂ ਬਾਅਦ ਨਾ ਤਾਂ ਕੋਈ ਗੱਲ ਸੁਣਦਾ ਸੀ ਤੇ ਨਾ ਅਜੇ ਤੱਕ ਮੀਟਿੰਗ ਕਿਸੇ ਕਰਵਾਈ। ਇਹ ਹੁਣ ਤੁਸੀਂ ਦੇਖ ਲਓ ਵੀ ਸਰਕਾਰ ਕਿੰਨੀ ਕੁ ਐਕਟਿਵ ਹੈ ਔਰ PSTET ਦਾ ਪੇਪਰ ਲੈਣ ਤੇ ਕਿੰਨੀ ਕੁ ਐਕਟਿਵ ਹੈ। ਔਰ ਜਿੱਥੇ ਵੀ ਕੋਈ ਧਰਨਾ ਲਗਾਇਆ ਜਾਂਦਾ, ਉੱਥੇ ਇੱਕੋ ਗੱਲ ਹੀ ਕਹੀ ਜਾਂਦੀ ਹੈ ਵੀ ਤੁਹਾਡਾ ਇਕੱਠ ਨਹੀਂ ਹੈਗਾ। ਜੇ ਤੁਹਾਡਾ ਇਕੱਠ ਹੋਵੇ ਤਾਂ ਪੇਪਰ ਹੋ ਜਾਵੇ, ਪਰ ਤੁਹਾਡਾ ਇਕੱਠ ਨਹੀਂ ਹੈਗਾ। ਇਹ ਹੁਣ ਆਪਣਾ 2 ਤਰੀਕ ਨੂੰ ਦੱਸੇਗਾ ਇਕੱਠ। ਇਸ ਕਰਕੇ ਸਾਰਿਆਂ ਨੂੰ ਅਪੀਲ ਹੈ, ਉਸ ਦਿਨ 2 ਤਰੀਕ ਨੂੰ ਸਾਰਿਆਂ ਨੇ ਵੱਧ ਤੋਂ ਵੱਧ ਪਹੁੰਚਣਾ ਹੈ ਤੇ ਜਿਨ੍ਹਾਂ ਨਾਮ ਨੋਟ ਨਹੀਂ ਕਰਵਾਏ ਅਜੇ ਤੱਕ ਲਿਸਟ ਵਿੱਚ, ਉਹ ਆਪਣੇ ਆਪਣੇ ਨਾਮ ਨੋਟ ਕਰਵਾ ਦਿਓ ਔਰ ਜੋ ਕਿ ਵਹੀਕਲ ਦਾ ਪ੍ਰਬੰਧ ਕੀਤਾ ਜਾ ਸਕੇ। ਇਸ ਕਰਕੇ ਅੱਜ ਦੀ ਕਲਾਸ ਇੱਥੇ ਸਮਾਪਤ ਕਰਦੇ ਹਾਂ। ਅੱਗੇ ਦੀ ਜੋ ਵੀ ਕੋਈ ਵੀ ਗੱਲਬਾਤ ਹੋਈ, ਤੁਹਾਨੂੰ ਜ਼ਰੂਰ ਦੱਸੀ ਜਾਏਗੀ, ਪਰ ਜਿੱਥੋਂ ਤੱਕ ਸਾਨੂੰ ਅੰਦਰ ਦੇ ਸੋਰਸਾਂ ਤੱਕ ਅਜੇ ਤੱਕ PSTET ਦੀ ਕੋਈ ਸੰਭਾਵਨਾ ਨਹੀਂ ਹੈ। ਇਸ ਕਰਕੇ ਅੱਜ ਦੀ ਕਲਾਸ ਇੱਥੇ ਸਮਾਪਤ ਕਰਦੇ। ਜਿਨ੍ਹਾਂ ਵਿਜ਼ਿਟ ਕੀਤਾ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।